ਮਲਟੀ ਸਟੋਰੀ ਪਾਰਕਿੰਗ ਦੇ ਠੇਕੇਦਾਰ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਦਾ ਮਾਮਲਾ ਭਖਿਆ। ਪੰਦਰਾਂ ਅਗਸਤ ਨੂੰ ਬਠਿੰਡਾ ਦੇ ਹੋਣਗੇ ਬਾਜ਼ਾਰ ਬੰਦ ਅਤੇ ਵਪਾਰੀਆਂ ਵੱਲੋਂ ਦਿੱਤਾ ਜਾਵੇਗਾ ਧਰਨਾ। ਅੱਜ ਬਠਿੰਡਾ ਦੇ ਮਾਲ ਗੋਦਾਮ ਰੋਡ ਦੇ ਉੱਤੇ ਵਪਾਰੀਆਂ ਵੱਲੋਂ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਸੋਮਵਾਰ ਨੂੰ ਦੋ ਵਜੇ ਦੇ ਲਗਭਗ ਇਹ ਮੀਟਿੰਗ ਖਤਮ ਹੋਈ ਤੇ ਇਸ ਮੌਕੇ ਫੈਸਲਾ ਲਿਆ ਗਿਆ ਕਿ ਪੰਦਰਾਂ ਅਗਸਤ ਨੂੰ ਸਾਰੇ ਹੀ ਬਾਜ਼ਾਰ ਬੰਦ ਕਰਕੇ ਵਪਾਰੀਆਂ ਵੱਲੋਂ ਧਰਨਾ ਦਿੱਤਾ ਜਾਵੇਗਾ। ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਇਹ ਆਪਣਾ ਮਲਟੀ ਸਟੋਰੀ ਪਾਰਕਿੰਗ ਦਾ ਠੇਕਾ ਹੈ, ਉਸ ਨੂੰ ਰੱਦ ਕੀਤਾ ਜਾਵੇ। ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਇਸ ਨੂੰ ਲੈ ਕੇ ਹੰਗਾਮਾ ਹੁੰਦਾ ਜਾ ਰਿਹਾ। ਮਲਟੀ ਸਟੋਰੀ ਪਾਰਕਿੰਗ ਦਾ ਜੋ ਅਪ ਠੇਕੇਦਾਰ ਹੈ, ਉਸ ਵੱਲੋਂ ਬਾਜ਼ਾਰਾਂ ਦੇ ਵਿੱਚ ਇੱਕ ਟੋਅ ਵੈਨ ਛੱਡੀ ਹੋਈ ਹੈ। ਜਿਹੜਾ ਵੀ ਉੱਥੇ ਕੋਈ ਆਪਣਾ ਇਹਨਾਂ ਦੀ ਦੀ ਦੁਕਾਨ ਦੇ ਉੱਤੇ ਕੋਈ ਗਾਹਕ ਆਉਂਦਾ, ਤਾਂ ਜਦ ਉਹ ਆਪਣੀ ਗੱਡੀ ਦੇ ਵਿੱਚੋਂ ਪੈਰ ਬਾਹਰ ਕੱਢਦਾ, ਤਾਂ ਉਸਦੀ ਗੱਡੀ ਉੱਥੇ ਹੀ ਉਹਨਾਂ ਵੱਲੋਂ ਅਪ ਟੋ ਕਰ ਲਈ ਜਾਂਦੀ ਹੈ ਅਤੇ ਉਸ ਤੋਂ ਅੱਠ ਸੌ ਰੁਪਏ ਲਿਆ ਜਾਂਦਾ, ਜਿਸ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਸੁੰਨ ਪਸਰੀ ਹੋਈ ਹੈ ਅਤੇ ਪਿਛਲੇ ਲੰਬੇ ਸਮੇਂ ਤੋਂ ਇਸ ਨੂੰ ਲੈ ਕੇ ਹੰਗਾਮਾ ਚੱਲ ਰਿਹਾ ਅਤੇ ਅੱਜ ਇਹਨਾਂ ਵੱਲੋਂ ਵੱਡੀ ਗਿਣਤੀ ਵਿੱਚ ਆਪਣਾ ਇੱਥੇ ਵਪਾਰੀ ਇਕੱਠੇ ਹੋਏ ਅਤੇ ਇਹਨਾਂ ਵੱਲੋਂ ਫੈਸਲਾ ਕੀਤਾ ਗਿਆ ਕਿ ਅਗਰ ਇਸ ਦਾ ਠੇਕਾ ਰੱਦ ਨਾ ਕੀਤਾ ਤਾਂ ਉਹਨਾਂ ਵੱਲੋਂ ਪੰਦਰਾਂ ਅਗਸਤ ਨੂੰ ਬਠਿੰਡਾ ਦੇ ਸਾਰੇ ਬਾਜ਼ਾਰ ਬੰਦ ਕੀਤੇ ਜਾਣਗੇ ਅਤੇ ਇਹਨਾਂ ਵੱਲੋਂ ਫਾਇਰ ਬੋਰਡ ਚੌਂਕ ਵਿਖੇ ਧਰਨਾ ਦਿੱਤਾ ਜਾਵੇਗਾ।
ਦਰਵਜੀਤ ਠਾਕੁਰ, ਪ੍ਰੈਜ਼ੀਡੈਂਟ, ਸਰਾਫਾ ਐਸੋਸੀਏਸ਼ਨ ਬਠਿੰਡਾ।
ਕੀ ਮਾਮਲਾ ਜੀ? ਅੱਜ ਇੱਕ ਵੱਡੀ ਮੀਟਿੰਗ ਕੀਤੀ ਗਈ ਸੀ।
ਅੱਜ ਇਹ ਵਪਾਰ ਮੰਡਲ ਬਠਿੰਡਾ ਦੀਆਂ ਸਾਰੀਆਂ ਐਨਜੀਓ ਅਤੇ ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਔਰ ਪੋਲੀਟੀਕਲ ਪਾਰਟੀ ਦੇ ਸਾਰੇ ਅੱਜ ਵਪਾਰੀ ਜਿੰਨੇ ਸੀਗੇ, ਉਹ ਸਾਰੇ ਇਕੱਠੇ ਹੋਏ ਆ ਇੱਥੇ। ਔਰ ਜਿਹੜੀ ਮੇਨ ਤਕਲੀਫ ਜਿਹੜੀ ਆ ਰਹੀ ਸੀ ਕਿ ਉਹ ਪਾਰਕਿੰਗ ਦਾ ਇਸ਼ੂ ਹੈਗਾ। ਸ਼ਹਿਰ ਦੇ ਵਿੱਚ ਪਾਰਕਿੰਗ ਵਾਲਿਆਂ ਨੇ ਬਹੁਤ ਜ਼ਿਆਦਾ ਗਦਰ ਮਚਾ ਛੱਡਿਆ। ਔਰ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਵੀ ਕੱਲ੍ਹ ਪਰਸੋਂ ਮੈਂ ਦੋ ਦਿਨ ਦਿੱਲੀ ਸੀਗਾ। ਦਿੱਲੀ ਦੇ ਵਿੱਚ ਕੀ ਸਿਸਟਮ ਹੈਗਾ, ਪਾਰਕਿੰਗ ਟੋਇੰਗ ਉੱਥੇ ਵੀ ਹੁੰਦੀ ਆ, ਪਰ ਉੱਥੇ ਮੈਂ ਦੇਖਿਆ ਵੀ ਟੋ ਵਾਲੀ ਜਿਹੜੀ ਵੈਨ ਆਉਂਦੀ ਆ, ਜਦੋਂ ਉਹ ਆ ਕੇ ਅਨਾਉਂਸ ਕਰਦੀ ਹੈ ਵੀ ਇੰਨੇ ਨੰਬਰ ਵਾਲੀ ਗੱਡੀ ਇਹ ਗਲਤ ਇੱਥੇ ਖੜ੍ਹੀ ਆ, ਕਿਰਪਾ ਕਰਕੇ ਇਸ ਗੱਡੀ ਨੂੰ ਇੱਥੋਂ ਪਾਸੇ ਲਿਜਾਇਆ ਜਾਵੇ। ਤੁਹਾਨੂੰ ਪੰਜ ਮਿੰਟ ਦਾ ਸਮਾਂ ਦਿੱਤਾ ਜਾਂਦਾ, ਅਗਰ ਇਹ ਗੱਡੀ ਇੱਥੋਂ ਪੰਜ ਮਿੰਟ ਦੇ ਵਿੱਚ ਨਹੀਂ ਹਟੀ ਤਾਂ ਇਸ ਨੂੰ ਅਸੀਂ ਟੋ ਕਰ ਲਿੱਤਾ ਜਾਵੇਗਾ। ਤਾਂ ਇਹ ਇੱਕ ਸਿਸਟਮ ਹੁੰਦਾ, ਸਿਸਟਮ ਨਾਲ ਆਪਾਂ ਇਹ ਚੱਲਦੇ ਤਾਂ ਸਾਰਾ ਕੁਝ ਸਹੀ ਰਹਿਣਾ ਸੀ। ਪਰ ਇੱਥੇ ਤਾਂ ਕੀ ਹੈ, ਇੰਨਾ ਜੇ ਨਜਾਇਜ਼ ਇਹਨਾਂ ਨੇ ਧੱਕਾ ਕੀਤਾ ਤੇ ਵਪਾਰੀ ਦਾ ਤੇ ਗਾਹਕ ਦਾ ਜਿਹੜਾ ਨੌ ਮਾਸ ਦਾ ਰਿਸ਼ਤਾ, ਉਹ ਇਹਨਾਂ ਨੇ ਖਰਾਬ ਕਰ ਦਿੱਤਾ। ਵਪਾ ਗ੍ਰਾਹਕ ਜਿਹੜਾ ਹੈ ਬਾਜ਼ਾਰ ਦੇ ਵਿੱਚ ਆਉਣ ਤੋਂ ਗੁਰੇਜ਼ ਕਰਨ ਲੱਗ ਗਿਆ ਹੈਗਾ, ਦੁਕਾਨਦਾਰ ਵਿਹਲੇ ਹੋ ਗਏ ਨੇ ਔਰ ਹੁਣ ਇਸ ਵੇਲੇ ਮਰਦਾ ਕੀ ਨਾ ਕਰਦਾ ਵਾਲੀ ਪੋਜੀਸ਼ਨ ਆਈ ਹੋਈ ਆ, ਤਾਂ ਮਜਬੂਰ ਹੋ ਕੇ ਵਪਾਰੀ ਨੂੰ ਇਸ ਐਜੀਟੇਸ਼ਨ ਕਰਨਾ ਪੈ ਰਿਹਾ।
ਹੁਣ ਕੀ ਫੈਸਲਾ ਲਿਆ?
ਹੁਣ ਫੈਸਲਾ ਇਹ ਲਿਆ ਹੈਗਾ ਵੀ ਸਰਕਾਰ, ਕੱਲ੍ਹ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ ਵਪਾਰ ਮੰਡਲ ਦੀ ਤਰਫੋਂ ਔਰ ਸਾਰੀਆਂ ਐਨਜੀਓਜ਼ ਦੀ ਤਰਫੋਂ। ਉਹਨਾਂ ਨੂੰ ਅਸੀਂ ਇਹ ਕਿਹਾ ਵੀ ਇਹ ਠੇਕਾ ਜਿਹੜਾ ਹੈ ਰੱਦ ਕੀਤਾ ਜਾਵੇ, ਵਿਦਇਨ ਅਠਤਾਲੀ ਆਵਰ ਦੇ ਨੂੰ ਰੱਦ ਹੋਣਾ ਚਾਹੀਦਾ। ਅਗਰ ਇਹ ਨਹੀਂ ਕਰਨਗੇ ਤਾਂ ਅਸੀਂ ਪੰਦਰਾਂ ਅਗਸਤ ਨੂੰ ਧਰਨਾ ਲਾਵਾਂਗੇ।
ਬਾਜ਼ਾਰ ਬੰਦ ਰੱਖੋਗੇ?
ਬਾਜ਼ਾਰ ਬੰਦ ਕਰਕੇ ਧਰਨਾ ਲਾਵਾਂਗੇ।
ਅਮਿਤ ਕਪੂਰ, ਪ੍ਰੈਜ਼ੀਡੈਂਟ, ਪੰਜਾਬ ਪ੍ਰਦੇਸ਼ ਵਪਾਰ ਮੰਡਲ। ਅੱਜ ਸਾਡਾ ਵਪਾਰ ਮੰਡਲ ਵੱਲੋਂ, ਸੋਨੂ ਮਹੇਸ਼ਰੀ ਵੱਲੋਂ ਤੇ ਸਮਾਜਿਕ ਸੰਸਥਾਵਾਂ ਵੱਲੋਂ ਇੱਕ ਜਿਹੜਾ ਹੈ ਬੈਠਕ ਰੱਖੀ ਗਈ ਸੀ, ਜਿਹੜੀ ਕਿ ਟੋ ਵੈਨਾਂ ਦੇ ਵੱਲੋਂ, ਜਿਹੜੀ ਪ੍ਰਾਈਵੇਟ ਪਾਰਕਿੰਗ ਦੇ ਵੱਲੋਂ ਧੱਕੇ ਹੋ ਰਹੇ ਆ ਬਾਜ਼ਾਰ ਦੇ ਅੰਦਰ, ਜਿਹੜਾ ਸਾਡਾ ਬਾਜ਼ਾਰ ਖਤਮ ਕਰਤੇ, ਸ਼ਹਿਰ ਦੀ ਜਮ੍ਹਾਂ ਦੁਕਾਨਦਾਰੀਆਂ, ਛੋਟੇ ਦੁਕਾਨਦਾਰ ਜਮ੍ਹਾਂ ਖਤਮ ਕਰਤੇ। ਇਹ ਚੀਜ਼ ਨੂੰ ਦੇਖਦੇ ਹੋਏ ਅੱਜ ਜਿਹੜੇ ਹੈ ਵਪਾਰੀਆਂ ਦਾ ਗੁੱਸਾ ਇਕੱਠਾ ਹੋਇਆ। ਅੱਜ ਵਪਾਰੀ ਹੀ ਨਹੀਂ, ਅੱਜ ਪੂਰੇ ਸਮਾਜ ਸੇਵੀ ਵੀ, ਅੱਜ ਸਾਰੇ ਰਾਜਨੀਤਿਕ ਵੀ, ਹਰ ਬੰਦਾ ਜਿਹੜਾ ਹੈ ਇਸ ਮੀਟਿੰਗ ਦੇ ਵਿੱਚ ਹਾਜ਼ਰ ਸੀਗਾ। ਔਰ ਅੱਜ ਅੱਜ ਦੀ ਮੀਟਿੰਗ ਦੇ ਵਿੱਚ ਇਹ ਕਲੀਅਰ ਕੀਤਾ ਗਿਆ ਕਿ ਜੇ ਅੜਤਾਲੀ ਘੰਟੇ ਇਹਨਾਂ ਨੂੰ ਸਰਕਾਰ ਨੂੰ ਸਾਡੇ ਵੱਲੋਂ ਦਿੱਤੇ ਗਏ ਹੈ, ਜੇ ਅੜਤਾਲੀ ਘੰਟਿਆਂ ਦੇ ਵਿੱਚ ਸਰਕਾਰ ਜਿਹੜਾ ਹੈ ਇਹ ਠੇਕਾ ਰੱਦ ਕਰਦੀ ਹੈ ਤਾਂ ਠੀਕ ਹੈ, ਜੇ ਰੱਦ ਨਹੀਂ ਕਰਦੀ ਤਾਂ ਅਸੀਂ ਜਿਹੜਾ ਹੈ ਪੰਦਰਾਂ ਤਰੀਕ ਨੂੰ ਪੂਰਾ ਆਪਣਾ ਬਠਿੰਡੇ ਦਾ ਵਪਾਰ ਬੰਦ ਕਰਕੇ ਫਾਇਰ ਬ੍ਰਿਗੇਡ ਦੇ ਬਾਹਰ ਇੱਕ ਧਰਨਾ ਦੇਵਾਂਗੇ, ਜਿਹੜਾ ਧਰਨਾ ਇੱਕ ਘੰਟੇ ਦਾ ਜਾਂ ਇੱਕ ਦਿਨ ਦਾ ਨਹੀਂ ਹੋਊਗਾ, ਇਹ ਪਰਮਾਨੈਂਟ ਹੋਊਗਾ। ਜਦ ਤੱਕ ਜਿਹੜੀ ਪਾਰਕਿੰਗ ਰੱਦ ਨਹੀਂ ਹੁੰਦੀ ਤਦ ਤੱਕ ਇਹ ਧਰਨਾ ਦਿੱਤਾ ਜਾਊਗਾ। ਇਸ ਚੀਜ਼ ਦੇ ਬਾਰੇ ਕਾਫੀ ਸਾਰੇ ਜਿਹੜੇ ਹੈ ਰਾਜਨੀਤਿਕ ਪਾਰਟੀਆਂ ਦੇ ਐਮਸੀਆਂ ਨੇ ਵੱਲੋਂ, ਪ੍ਰਧਾਨਾਂ ਵੱਲੋਂ, ਇਹ ਜਿਹੜਾ ਹੈ ਅਕਾਲੀ ਦਲ ਦੇ ਚਾਹੇ ਕਾਂਗਰਸ ਦੇ ਹੋਣ, ਚਾਹੇ ਆਮ ਕੋਈ ਹੋਰ ਹੈਗੇ ਜਿਹੜੇ ਮਤਲਬ ਜਿਹੜੇ ਕੀ ਕਹਿ ਦਿੰਦੇ ਆਪਾਂ, ਬਹੁਤ ਸਾਰੇ ਐਮਸੀਆਂ ਨੇ ਜਿਹੜਾ ਹੈ ਆਜ਼ਾਦ ਐਮਸੀ ਜਿਹੜੇ ਹੋ ਗਏ, ਉਹਨਾਂ ਨੇ ਸਾਰਿਆਂ ਨੇ ਆਪਣੇ ਵੱਲੋਂ ਇਹ ਸਾਨੂੰ ਆਸ਼ਵਾਸਨ ਦਿੱਤਾ ਹੈ। ਇਸ ਆਸ਼ਵਾਸਨ ਨੂੰ ਜੇ ਸਹੀ ਕਰਨਗੇ, ਸਹੀ ਹੋਊਗਾ ਤਾਂ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਜਿਹੜਾ ਹੈ ਧਰਨਾ ਨਹੀਂ ਹੋਊਗਾ, ਅਦਰਵਾਈਜ਼ ਜਿਹੜਾ ਹੈ ਬਠਿੰਡਾ ਪੂਰਾ ਤੁਹਾਨੂੰ ਮੁਕੰਮਲ ਬੰਦ ਦਿਖੂਗਾ ਔਰ ਜਿਹੜਾ ਹੈ ਇਹ ਧਰਨਾ ਦਿੱਤਾ ਜਾਊਗਾ।
ਆੜ੍ਹਤੀ ਐਸਆਈ ਸਬਜ਼ੀ ਮੰਡੀ ਬਠਿੰਡਾ, ਮੇਰੇ ਨਾਲ ਨੇ ਪ੍ਰਧਾਨ ਜੀ ਹਰਮਨਪਾਲ ਸਿੰਘ ਜੀ। ਜਿਹੜੀ ਅੱਜ ਵਪਾਰ ਮੰਡਲ ਨੇ ਮੀਟਿੰਗ ਬੁਲਾਈ, ਮਤਲਬ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੋਨੂ ਜੀ ਨੇ ਆਰਗੇਨਾਈਜੇਸ਼ਨ ਕੀਤੀ, ਉਹਦੇ ਬਿਹਾਫ ਤੇ ਅੱਜ ਵਪਾਰ ਮੰਡਲ ਦੀ ਤਰਫੋਂ ਮੀਟਿੰਗ ਹੋਈ।
ਕੀ ਮਾਮਲਾ ਹੈ?
ਪਰ ਇਸ ਵਪਾਰ ਮੀਟਿੰਗ ਦਾ ਰਿਜ਼ਲਟ ਇਸ ਤਰ੍ਹਾਂ ਨਹੀਂ ਕੋਈ ਮਿਲਣਾ ਜਿਸ ਤਰ੍ਹਾਂ ਮਰਜ਼ੀ ਟੋ ਵੈਨ ਪਾਰਕਿੰਗ ਰੌਲਾ ਪਾਈ ਜਾਣ, ਭਾਵੇਂ ਮੇਰੀ ਗੱਲ ਦਾ ਗੁੱਸਾ ਹੀ ਕਰ ਜਾਣਗੇ, ਪਰ ਨਹੀਂ, ਇਹਨਾਂ ਨੂੰ ਚਾਹੀਦਾ ਜਿਸ ਤਰੀਕੇ ਨਾਲ ਐਮਸੀ ਸਾਰੇ ਹੈ ਉਹਨਾਂ ਤੋਂ ਮਤਾ ਪਵਾ ਕੇ ਲੋਕਲ ਐਮਐਲਏ ਹੈ ਉਹਨਾਂ ਨਾਲ ਕੰਸਲਟ ਕਰਨ, ਬੈਠ ਕੇ ਗੱਲ ਕਰਨ, ਉਸ ਉਸ ਗੱਲ ਤੋਂ ਹੀ ਰਿਜ਼ਲਟ ਨਿਕਲੂਗਾ। ਅਗਰ ਜੇ ਇਸ ਤਰੀਕੇ ਨਾਲ ਕਰਦੇ ਰਹੇ, ਅੱਜ ਦੇ ਇਕੱਠ ਦਾ ਕੀ ਫਾਇਦਾ? ਦੋ ਦੋ ਘੰਟੇ ਖਰਾਬ ਹੋ ਗਏ, ਕੋਈ ਰਿਜ਼ਲਟ ਨਿਕਲਦੀ ਮੈਨੂੰ ਤਾਂ ਉਮੀਦ ਨਹੀਂ ਲੱਗਦੀ। ਜੇ ਧਰਨਾ ਵੀ ਲਾ ਲੈਣਗੇ, ਉੱਥੇ ਵੀ ਏਸੀ ਸੌਣ ਵਾਲੇ ਬੰਦੇ ਸਾਰੇ ਹੈ, ਉਹ ਧੁੱਪਾਂ 'ਚ ਨਹੀਂ ਬਹਿੰਦੇ। ਓਏ ਅਸੀਂ ਸਕੂਲ ਦੇ ਜਾਂ ਕਾਲਜ ਦੇ ਸਟੂਡੈਂਟ ਨਹੀਂ ਗੇ ਜਿਹੜੇ ਧਰਨਿਆਂ 'ਚ ਬਹਿ ਜਾਂਗੇ ਜਾਂ ਹੜਤਾਲਾਂ ਕਰ ਲਾਂਗੇ, ਕਿਉਂਕਿ ਵਿੱਤੀ ਸਮੱਸਿਆ ਵੀ ਨਾਲ ਆਉਂਦੀ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਵਪਾਰੀ ਵੀਰਾਂ ਨੂੰ, ਇੱਕ ਛੋਟਾ ਜਿਹਾ ਆਪਦਾ ਸਿਸਟਮ ਵਪਾਰੀਆਂ ਦਾ ਬਣਾ ਕੇ ਇਕੱਠੇ ਹੋ ਕੇ ਐਮਸੀਆਂ ਨੂੰ ਮਿਲ ਕੇ ਉਹਨਾਂ ਤੋਂ ਮਤਾ ਪਵਾ ਕੇ ਲੋਕਲ ਐਮਐਲਏ ਸਾਹਿਬ ਨੂੰ ਮਿਲਣ। ਉੱਥੇ ਨਹੀਂ ਕੋਈ ਹੱਲ ਹੁੰਦਾ ਫਿਰ ਧਰਨੇ ਲਾਉਣ, ਜੋ ਮਰਜ਼ੀ ਕਰਨ, ਅਸੀਂ ਵੀ ਨਾਲ ਜਾਣ ਨੂੰ ਤਿਆਰ ਹਾਂ। ਐਮਐਲਏ ਸਾਹਿਬ ਕੋਲ ਜਾਣਾ ਜਾਂ ਕਿਸੇ ਵੀ ਲੋਕਲ ਬੋਡੀ ਮਿਨਿਸਟਰ ਕੋਲ ਜਾਣਾ ਜਾਂ ਸੀਐਮ ਕੋਲ ਜਾਣਾ, ਅਸੀਂ ਸਬਜ਼ੀ ਮੰਡੀ ਤਰਫੋਂ ਵੀ ਨਾਲ ਸਾਥ ਜਾਵਾਂਗੇ, ਬਿਲਕੁਲ ਪਿੱਛੇ ਕਿਸੇ ਗੱਲ ਤੋਂ ਨਹੀਂ ਹਟਦੇ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਮੀਟਿੰਗ ਹੋਈ ਹੈ, ਕੀ ਮਾਮਲਾ ਸਾਰਾ?
ਮੇਰਾ ਸੰਦੀਪ ਕੁਮਾਰ, ਮੇਰਾ ਨਾਮ ਹੈ ਸੰਦੀਪ ਕੁਮਾਰ ਬੌਬੀ, ਵਾਰਡ ਨੰਬਰ ਮੈਂ ਛੱਬੀ ਤੋਂ ਮੌਜੂਦਾ ਕੌਂਸਲਰ ਹਾਂ।
ਕੀ ਮਾਮਲਾ ਅੱਜ ਇੱਕ ਮੀਟਿੰਗ ਕੀਤੀ ਗਈ ਸੀ, ਕੀ ਸੀ ਮਾਮਲਾ?
ਇਹ ਐਕਚੁਅਲ ਵਪਾਰੀਆਂ ਨੇ ਇੱਕ ਮ- ਇਕੱਠ ਕੀਤਾ। ਇਹ ਇਕੱਠ ਦਾ ਕਾਰਨ ਹੈ ਵੀ ਵਪਾਰੀ ਵਰਗ ਬਹੁਤ ਦੁਖੀ ਹੈ। ਇਹ ਬਠਿੰਡੇ ਸ਼ਹਿਰ ਦੀ ਜਿਹੜੀ ਪਾਰਕਿੰਗ ਬਣੀ ਹੈ, ਉਹਦੇ ਵਿੱਚ ਜਿਹੜਾ ਉਹਨਾਂ ਨੇ ਇੱਕ ਸਿਸਟਮ ਬਣਾ ਰੱਖਿਆ ਗੱਡੀਆਂ ਟੋਅ ਕਰਨ ਵਾਲਾ ਬਾਜ਼ਾਰਾਂ ਦੇ ਵਿੱਚੋਂ, ਉਹ ਬੜਾ ਮੰਦਭਾਗਾ ਕੰਮ ਹੈ, ਗਲਤ ਕੰਮ ਹੈ, ਜਿਹਦੇ ਵਿੱਚ ਕੀ ਸਾਰਾ ਵਪਾਰੀ ਵਰਗ, ਈਵਨ ਕਿ ਕੋਈ ਬਾਹਰੋਂ ਬੰਦਾ ਕੋਈ ਆ ਜਾਂਦਾ, ਮੰਨ ਲਓ ਡੱਬਵਾਲੀ ਤੋਂ ਆ ਗਿਆ, ਕਿਤੋਂ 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 ਆ ਗਿਆ, ਕੋਈ ਆਪਣਾ ਰਾਮਪੁਰੇ ਤੋਂ ਆ ਗਿਆ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ ਵੀ ਗੱਡੀ ਕਿੱਥੇ ਅਸੀਂ ਪਾਰਕ ਕਰਨੀ ਹੈ। ਉਹ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਨੇ ਜਾਂ ਗੱਡੀ ਉਹਦੀ ਸ਼ਿਕੰਜਾ ਕੱਸ ਦਿੰਦੇ ਨੇ ਅਤੇ ਉਹਦਾ ਅੱਠ ਸੌ ਰੁਪਇਆ ਰੇਟ ਰੱਖ ਰੱਖਿਆ ਇਹਨਾਂ ਨੇ। ਉਹ ਬਹੁਤ ਹੀ ਨਜਾਇਜ਼ ਧੱਕਾ ਹੈ। ਉਸ ਬਾਰੇ ਉਸ ਦੇ ਰੋਸ ਦੇ ਸੰਬੰਧ ਦੇ ਵਿੱਚ ਇਹ ਸਾਰਾ ਇਕੱਠ ਕੀਤਾ ਗਿਆ। ਮੈਂ ਇਸ ਵਪਾਰੀ ਵਰਗ ਦੇ ਨਾਲ ਹੈ। ਮੈਂ ਪਹਿਲਾਂ ਵੀ ਹਾਊਸ ਦੇ ਵਿੱਚ ਇਸ ਇਸ ਦੇ ਵਿਰੁੱਧ ਮੈਂ ਬੋਲਿਆ ਸੀਗਾ। ਇਕੱਲਾ ਐਮ ਸੀ ਸੀਗਾ ਜਿਹਨੇ ਇਸ ਦਾ ਵਿਰੋਧ ਕੀਤਾ ਸੀਗਾ। ਕੀ ਸੀਗਾ ਜਦੋਂ ਇਹ ਮਤਾ ਪਾਇਆ ਗਿਆ ਸੀਗਾ, ਮੈਂ ਤੁਹਾਨੂੰ ਇੱਕ ਤੁਹਾਨੂੰ ਆਪਦੇ ਵੱਲੋਂ ਇੱਕ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਇਹ ਮਤਾ ਪਾਇਆ ਗਿਆ ਸੀਗਾ, ਉਦੋਂ ਇਹ ਮਤੇ ਦੇ ਵਿੱਚ ਇਹ ਇਹ ਜਿਹੀਆਂ ਕੋਈ ਸ਼ਰਤਾਂ ਨਹੀਂ ਸੀਗੀਆਂ, ਸਿੰਗਲ ਵੀ ਕੋਈ ਸ਼ਰਤ ਨਹੀਂ ਸੀਗੀ ਵੀ ਗੱਡੀਆਂ ਟੋਅ ਕੀਤੀਆਂ ਜਾਣਗੀਆਂ, ਉਹ ਤੋਂ ਅੱਠ ਸੌ ਰੁਪਏ ਵਸੂਲ ਕੀਤਾ ਜਾਊਗਾ। ਹੋ ਸਕਦਾ ਉਦੋਂ ਹੀ ਜੇ ਸਾਨੂੰ ਇਹ ਪਤਾ ਹੁੰਦਾ ਤਾਂ ਉਦੋਂ ਹੀ ਅਸੀਂ ਇਸ ਮਤੇ ਦੇ ਵਿਰੁੱਧ ਸਾਰੇ ਕੌਂਸਲਰ ਸਾਹਿਬਾਨ ਇਹਦੇ ਐਂਟੀ ਹੋ ਜਾਂਦੇ ਸੀ, ਇਹਨੂੰ ਮਤਾ ਹੀ ਨਾ ਪਾਉਣ ਦਿੰਦੇ ਸੀ। ਪਰ ਅਫਸਰਾਂ ਨੇ ਗੁੰਮਰਾਹ ਕਰਕੇ ਟੈਂਡਰਾਂ ਦੇ ਵਿੱਚ ਸ਼ਰਤਾਂ ਰੱਖ ਕੇ ਠੇਕੇਦਾਰ ਨੂੰ ਟੈਂਡਰ ਦੇ ਦਿੱਤਾ। ਠੀਕ ਹੈ, ਚਲੋ ਵਪਾਰੀ ਵਪਾਰੀਆਂ ਨੇ ਮਾਲ ਰੋਡ 'ਤੇ ਧਰਨਾ ਲਾਇਆ, ਸਾਨੂੰ ਐਮ ਸੀ ਸਾਹਿਬਾਨਾਂ ਨੂੰ ਇਹਨਾਂ ਨੇ ਮੈਮੋਰੰਡਮ ਦਿੱਤਾ। ਉਦੋਂ ਮੇਅਰ ਮੈਡਮ ਰਮਨ ਗੋਇਲ ਜੀ ਹੁੰਦੇ ਸੀਗੇ, ਉਹਨਾਂ ਨੂੰ ਮੈਮੋਰੰਡਮ ਦਿੱਤਾ। ਉਹਨਾਂ ਨੇ ਫਿਰ ਦੁਬਾਰਾ ਜਦੋਂ ਅਸੀਂ ਹਾਊਸ ਦੀ ਮੀਟਿੰਗ ਕੀਤੀ, ਉਹਦੇ ਵਿੱਚ ਅਸੀਂ ਸਪੈਸ਼ਲ ਇਹ ਮਤੇ ਨੂੰ ਮਤੇ ਦੇ ਵਿੱਚ ਚੇਂਜਿੰਗ ਕਰਤੀ, ਮਤੇ ਵਿੱਚ ਚੇਂਜਿੰਗ ਕਰਤੀ ਵੀ ਧੋਬੀ ਬਾਜ਼ਾਰ, ਬੈਂਕ ਬਾਜ਼ਾਰ, ਦੂਜੇ ਵੀ ਜਿਹੜੇ ਬਾਜ਼ਾਰ ਨੇ ਉਹ ਇਸ ਪਾਰਕਿੰਗ ਦੇ ਟੋਹ ਵਾਲੀ ਗੱਡੀ ਪਾਰਕਿੰਗ ਤੋਂ ਅਸੀਂ ਦੂਰ ਰੱਖੇ ਜਾਣਗੇ। ਟੋਹ ਦਾ ਤਾਂ ਉਦੋਂ ਵੀ ਨਹੀਂ ਇਹ ਸੀਗਾ ਵੀ ਟੋਹ, ਉਦੋਂ ਵੀ ਕੋਈ ਸ਼ਰਤਾਂ ਨਹੀਂ ਸੀਗੀਆਂ।
ਨਹੀਂ, ਹੁਣ ਕੀ ਲੱਗ ਰਿਹਾ ਹੈਗਾ ਕਿ ਜੇ ਅ, ਜਿਹੜੇ ਅਧਿਕਾਰੀ ਨੇ ਨਗਰ ਨਿਗਮ ਦੇ, ਉਹ ਉਹ ਕਿੱਥੇ ਕੁ ਜਾ ਕੇ ਖੜੇ ਨੇ?
ਦੇਖੋ, ਉਹ ਇੱਕ ਟੈਂਡਰ ਕਰ ਚੁੱਕੇ ਨੇ, ਠੀਕ ਹੈ ਜੀ, ਉਹਨਾਂ ਦੇ ਹੱਥ ਵੱਸੋਂ ਹੁਣ ਇਹ ਗੇਮ ਨਿਕਲ ਚੁੱਕੀ ਹੈ। ਪਹਿਲਾਂ ਤਾਂ ਉਹ ਠੇਕੇਦਾਰਾਂ ਨਾਲ ਰਲ ਕੇ ਜੀ ਉਹਨਾਂ ਨੇ ਇਹ ਸਾਰੀਆਂ ਪਲੈਨਿੰਗਾਂ ਕਰ ਲਈਆਂ, ਠੇਕੇ ਗਲਤ ਦੇਤੇ। ਹੁਣ ਉਹਨਾਂ ਦੇ ਹੱਥੋਂ 'ਚੋਂ ਵੀ ਗੇਮ ਨਿਕਲ ਚੁੱਕੀ ਹੈ, ਕਿਉਂਕਿ ਇਹ ਹੁਣ ਸਰ ਫਾਈਨੈਂਸ਼ੀਅਲੀ ਮੈਟਰ ਬਣ ਚੁੱਕਿਆ। ਨਾ ਤਾਂ ਸਰਕਾਰ ਇਸ ਚੀਜ਼ ਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਰੱਦ ਕਰਨ ਦੀ ਪਲੈਨਿੰਗ 'ਚ ਹੋਊਗੀ। ਹਾਂ, ਸਾਰੇ ਐਮ ਸੀ ਭਰਾ ਸਾਡੇ ਇੱਕ ਜੁਆਇੰਟਲੀ ਇੱਕ ਇਹਦੇ ਵਿਰੁੱਧ ਇੱਕ ਮਤਾ ਪਾਉਣ ਵੀ ਅਸੀਂ ਇਹਨੂੰ ਪਾਰਕਿੰਗ ਨੂੰ ਵੀ ਇਕੱਲੀ ਪਾਰਕਿੰਗ ਪਾਰਕਿੰਗ ਰਹੂਗੀ, ਸ਼ਹਿਰ ਦੇ ਵਿੱਚੋਂ ਬਾਹਰੋਂ ਟੋਹ ਪੈਣਾ ਨਹੀਂ, ਟੋਹ ਨਹੀਂ ਕੀਤੀਆਂ ਜਾਣਗੀਆਂ ਗੱਡੀਆਂ। ਇਹਦਾ ਇੱਕ ਜੁਆਇੰਟਲੀ ਇੱਕ ਮਤਾ ਪਾਇਆ ਜਾਵੇ ਤਾਂ ਹੋ ਸਕਦਾ ਵੀ ਇਹ ਵਪਾਰੀਆਂ ਦੇ ਹੱਕ ਦੇ ਵਿੱਚ ਫੈਸਲਾ ਹੋ ਜੇ।
ਅੱਜ ਫੈਸਲਾ ਅੱਜ ਅੱਜ ਫੈਸਲਾ ਹੋਇਆ ਇੱਕ ਅੱਜ ਫੈਸਲਾ ਹੋਇਆ ਵੀ ਇਹਨਾਂ ਵੱਲੋਂ ਪੰਦਰਾਂ ਤਰੀਕ ਨੂੰ ਜਿਹੜੇ ਹੈਗੇ ਆ ਬਾਜ਼ਾਰ ਬੰਦ ਕਰਕੇ ਆਪਣਾ ਧਰਨਾ ਤੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਮੈਂ ਇਸ ਇਹ ਵਪਾਰੀ ਵਰਗ ਦੇ ਨਾਲ ਹਾਂ ਜੀ। ਇਹ ਇਹ ਕਰਨਾ ਹੀ ਪਊਗਾ ਵਪਾਰ ਵਰਗ, ਕਿਉਂਕਿ ਸਾਰਾ ਅੱਜ ਹਾਲਾਤ ਇਹ ਪੈਦਾ ਹੋ ਚੁੱਕੇ ਆ ਵੀ ਵਪਾਰ ਖਤਮ ਹੋਣ ਦੇ ਕਗਾਰ 'ਤੇ ਆਇਆ ਪਿਆ, ਬਾਜ਼ਾਰ ਦੀਆਂ ਦੁਕਾਨਾਂ ਵਿਕੀ ਜਾਂਦੀਆਂ, ਕੰਮ ਲੋਕ ਛੱਡ ਛੱਡ ਜਾਈ ਜਾਂਦੇ ਨੇ। ਇਹ ਜ਼ਰੂਰੀ ਹੈ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ
ਜੀ, ਮੈਂ ਸੋਨੂ ਮਹੇਸ਼ਵਰੀ ਬਠਿੰਡਾ ਤੋਂ। ਜਿਹੜਾ ਬਠਿੰਡੇ ਦੇ ਵਿੱਚ ਇੱਕ ਮਲਟੀ ਲੈਵਲ ਕਾਰ ਪਾਰਕਿੰਗ ਬਣਾਈ ਗਈ ਸੀ, ਗੌਰਮੈਂਟ ਗਰਲ ਪ੍ਰਾਇਮਰੀ ਸਕੂਲ ਦੇ ਬਿਲਡਿੰਗ ਦੇ ਉੱਤੇ ਬਣਾਈ ਗਈ ਸੀਗੀ ਇਹ, ਤੇ ਲੋਕਾਂ ਨੂੰ ਬੜਾ ਇਸ ਚੀਜ਼ ਦਾ ਚਾਅ ਚੜ੍ਹਿਆ ਸੀ।
ਹੱਥ ਥੱਲੇ ਵੀਰੇ, ਹੱਥ।
ਕਈ ਰਾਜਨੀਤਿਕ ਪਾਰਟੀਆਂ ਨੇ ਇਹਦਾ ਬੜਾ ਕ੍ਰੈਡਿਟ ਲਿੱਤਾ ਵੋਟਾਂ ਲੈਣ ਦੇ ਲਈ। ਉਹ ਆਪਦੀ ਹਰ ਸਪੀਚ ਦੇ ਵਿੱਚ ਕਹਿੰਦੇ ਸੀਗੇ। ਕਿਸੇ ਨੇ ਪਹਿਲਾਂ ਇਹ ਸਕੂਲ ਦੀ ਬਿਲਡਿੰਗ ਖਾਲੀ ਕਰਵਾ ਕੇ ਪਾਰਕਿੰਗ ਵਾਸਤੇ ਪ੍ਰਪੋਜ਼ਲ ਪਾਸ ਕਰਵਾਇਆ, ਤਾਂ ਕਿਸੇ ਨੇ ਇਸ ਬਿਲਡਿੰਗ ਨੂੰ ਬਣਾਇਆ ਕਿਸੇ ਪਾਰਟੀ ਨੇ। ਇਹ ਦੋ ਹਜ਼ਾਰ ਸੋਲਾਂ ਤੋਂ ਬਣਦੀ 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 ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਕੰਪਲੀਟ ਹੋਈ, ਤਾਂ ਇਹਦਾ ਠੇਕਾ ਇੱਕ ਪ੍ਰਾਈਵੇਟ ਠੇਕੇਦਾਰ ਨੂੰ ਦੇ ਦਿੱਤਾ ਗਿਆ, ਜਿਹਦੇ ਇੰਨੇ ਜ਼ਿਆਦਾ ਰੇਟ ਕਰਤੇ ਤੇ ਇੰਨੇ ਜ਼ਿਆਦਾ ਉਸ ਨੂੰ ਖੁੱਲ੍ਹ ਦੇ ਦਿੱਤੀ ਗਈ ਧੱਕੇਸ਼ਾਹੀ ਕਰਨ ਦੀ। ਬਾਜ਼ਾਰਾਂ ਦੇ ਵਿੱਚ ਵੀ ਉਸ ਨੂੰ ਨਾਲ ਪਰਮਿਸ਼ਨ ਦੇ ਦਿੱਤੀ ਵੀ ਜਿਹੜੀ ਤੁਸੀਂ ਕੁਛ ਬਾਜ਼ਾਰਾਂ ਦੇ ਵਿੱਚ, ਸ਼ਹਿਰ ਦੇ ਕੁਛ ਬਾਜ਼ਾਰਾਂ ਦੇ ਵਿੱਚ ਤੁਸੀਂ ਕਾਰਾਂ ਟੋਅ ਕਰਨੀ ਹੈ, ਲੇਕਿਨ ਰੂਲ ਰੈਗੂਲੇਸ਼ਨ ਇਸ ਤਰ੍ਹਾਂ ਦੇ ਬਣਾਤੇ, ਉਸ ਰੂਲ ਰੈਗੂਲੇਸ਼ਨ ਨੂੰ ਦੇ ਸਿਰ ਦੇ ਉੱਤੇ ਉਹ ਠੇਕੇਦਾਰ ਵੱਲੋਂ ਲਗਾਤਾਰ ਲੋਕਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ। ਕੋਈ ਬੰਦਾ ਬਾਜ਼ਾਰ ਦੇ ਵਿੱਚ ਆਉਂਦਾ ਹੈਗਾ, ਜੇ ਉਹ ਗੱਡੀ ਤੋਂ ਉਤਰ ਵੀ ਜਾਵੇ, ਕਿਸੇ ਦਾ ਐਡਰੈਸ ਵੀ ਪੁੱਛਣਾ ਹੋਵੇ, ਹਾਲਾਂਕਿ ਉਸਨੇ ਜੇ ਉਸਨੇ ਗੱਡੀ ਤੋਂ ਪੈਰ ਬਾਹਰ ਰੱਖਤਾ, ਤਾਂ ਇਹਨਾਂ ਦੇ EMPLOYEES ਜਿਹੜੇ ਹੈਗੇ ਠੇਕੇਦਾਰ ਦੇ, ਉਹ ਹੱਥਾਂ ਦੇ ਵਿੱਚ ਵੀਲ ਲੋਕ ਲੈ ਕੇ ਤੁਰੇ ਫਿਰਦੇ ਆ। ਉਹ ਨਾਲ ਦੀ ਨਾਲ ਪਿੱਛੋਂ ਲਿਆ ਕੇ ਵੀਲ ਲੋਕ ਲਾ ਦਿੰਦੇ ਆ, ਕਹਿੰਦੇ ਤੂੰ ਭਾਈ ਡਰਾਈਵਰ ਸੀਟ ਤੇ ਨਹੀਂ ਬੈਠਾ ਸੀਗਾ। ਉਹ ਭਾਈ ਉਹਨੂੰ ਕਹਿ ਦੋ ਵੀ ਤੂੰ ਗੱਡੀ ਸਾਈਡ ਤੇ ਲਾਇਆ। ਕਹਿੰਦੇ ਇਹ ਸਾਡੇ ਕਾਨੂੰਨ ਦੇ ਵਿੱਚ ਸਾਨੂੰ ਲਿਖ ਕੇ ਦਿੱਤਾ, ਸਾਡੇ ਠੇਕੇ ਦੀਆਂ ਸ਼ਰਤਾਂ ਦੇ ਵਿੱਚ ਹੈਗਾ ਵੀ ਅਸੀਂ ਇਸ ਤੋਂ ਜੁਰਮਾਨਾ ਲੈ ਸਕਦੇ ਹੈਗੇ ਆ। ਉਹਦਾ ਫਿਰ ਇਹ ਪੰਜ ਸੌ ਰੁਪਏ ਦੀ, ਅੱਠ ਸੌ ਰੁਪਏ ਦੀ ਪਰਚੀ ਕੱਟਦੇ ਆ। ਰੋਜ਼ ਲੋਕਾਂ ਦੇ ਨਾਲ ਲੜਾਈ ਝਗੜੇ ਹੋ ਰਹੇ ਆ ਹਰ ਕੋਈ। ਹੁਣ ਕੱਲ੍ਹ ਧੋਬੀ ਬਾਜ਼ਾਰ ਦੇ ਵਿੱਚ ਇੱਕ ਬੰਦਾ ਰੁਕਿਆ, ਉਹਦਾ ਪ੍ਰਾਹੁਣਾ ਸੀਗਾ ਜੀ, ਉਸਨੇ ਉਹਨੂੰ ਹੌਰਨ ਮਾਰਤਾ, ਉਹ ਇੱਕਦਮ ਉਤਰਿਆ ਤੇ ਆਪਦੇ ਪ੍ਰਾਹੁਣੇ ਨਾਲ ਹੱਥ ਮਿਲਾਇਆ। ਇਹ ਕਿੱਡਾ ਕੁ ਵੱਡਾ, ਕਿੰਨਾ ਕੁ ਟਾਈਮ ਲੱਗਿਆ, ਉਹ ਪਿੱਛੇ ਹੀ ਖੜਾ ਸੀਗਾ, ਹਾਲੇ ਉਤਰਿਆ ਹੀ ਗੱਡੀ ਚੋਂ, ਕੁੜੀ ਨੇ ਲਿਆ ਕੇ ਉਹਦੇ ਉਹਦੇ ਵੀਲ ਲੋਕ ਲਗਾਤਾ ਗੱਡੀ ਤੇ।
ਜੀ, ਅੱਜ ਤੁਸੀਂ ਮੀਟਿੰਗ ਰੱਖੀ ਹੈਗੀ, ਸਾਰੇ ਕੌਂਸਲਰ ਆਏ ਨੇ, ਕਾਂਗਰਸ ਦੇ, ਅਕਾਲੀ ਦੇ, ਸਾਰੇ। ਤਾਂ ਹੁਣ ਕੀ ਮਤਾ ਕੀ ਪਾਸ ਹੋਇਆ, ਕੀ ਅਗਲੀ ਕਾਰਵਾਈ ਕੀ ਹੈ?
ਜੀ, ਮਤਾ ਇਹ ਇਹ ਪਾਸ ਹੋਇਆ। ਸਾਡੇ ਕੋਲ ਇੱਥੇ ਜਿਹੜੇ ਕੁਝ ਕਾਂਗਰਸ ਦੇ ਕੌਂਸਲਰ ਆਏ ਸੀਗੇ, ਉਹ ਸੱਤ ਅੱਠ ਕੌ ਕੌਂਸਲਰਾਂ ਨੇ ਸਟੈਂਪ ਲਗਾ ਕੇ ਲਿਖ ਕੇ ਸਾਨੂੰ ਦੇਤਾ ਹੈਗਾ ਵੀ ਉਹ ਠੇਕੇ ਦੇ ਵਿਰੋਧ ਦੇ ਵਿੱਚ ਆ ਟੋਹ ਵੈਨਾਂ ਉਹ ਵੀ ਬੰਦ ਕਰਾਉਣ ਦੇ ਲਈ ਵਪਾਰੀਆਂ ਦੇ ਤੇ ਆਮ ਸਾਰੇ ਲੋਕਾਂ ਦੇ ਹੱਕ ਦੇ ਵਿੱਚ ਹੈ। ਉਹਨਾਂ ਨੇ ਲਿਖਤੀ ਸਾਨੂੰ ਦੇਤਾ ਤੇ ਬਾਕੀ ਵੀ ਸਾਨੂੰ ਆਸ਼ਵਾਸਨ ਮਿਲਿਆ ਕਿ ਸਾਰੇ ਦੇ ਸਾਰੇ ਜਿਹੜੇ ਐਮ ਸੀ ਹੈਗੇ ਆ, ਉਹ ਸਾਨੂੰ ਇਹ ਦੁਬਾਰਾ ਲਿਖ ਕੇ ਦੇਣਗੇ। ਐਮ ਸੀ ਦਾ ਕਹਿਣਾ ਇਹ ਹੈ ਕਿ ਜਦੋਂ ਇਹ ਮਤਾ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਪਿਆ ਸੀ, ਸਾਨੂੰ ਸਿਰਫ ਮਤਾ ਦੱਸਿਆ ਗਿਆ ਸੀਗਾ, ਜਿਹੜੀ ਠੇਕੇ ਦੀਆਂ ਟਰਮਸ ਐਂਡ ਕੰਡੀਸ਼ਨਾਂ ਹੈਗੀਆਂ, ਜਿਹੜਾ ਉਹਦੇ ਕੀ ਉਹਦੇ ਨਾਲ ਕਰਾਰਨਾਮਾ ਹੋਇਆ, ਉਹਦੇ ਬਾਰੇ ਕਿਸੇ ਵੀ ਮਤੇ ਦੇ ਵਿੱਚ ਨਹੀਂ ਐਕਸਪਲੇਨ ਕੀਤਾ ਜਾਂਦਾ। ਇਹ ਕਹਿੰਦੇ ਵੀ ਸਾਡੇ ਤੋਂ ਵੀ ਗਲਤੀ ਹੋਈ ਹੈ ਇਸ ਚੀਜ਼ ਦੀ, ਅੱਗੇ ਤੋਂ ਜੇ ਕੋਈ ਇਸ ਤਰ੍ਹਾਂ ਦਾ ਮਤਾ ਪੈਂਦਾ ਹੈਗਾ ਤਾਂ ਅਸੀਂ ਠੇਕੇ ਦੇ ਨਿਯਮ ਸ਼ਰਤਾਂ ਵੀ ਜਿਹੜੀ ਹੈਗੀ ਹਾਊਸ ਦੇ ਵਿੱਚ ਅਸੀਂ ਪਹਿਲਾਂ ਪੁੱਛਿਆ ਕਰਾਂਗੇ, ਫਿਰ ਸਾਈਨ ਕਰਾਂਗੇ।
ਹੁਣ ਅਗਲਾ ਫੈਸਲਾ ਅਗਲਾ ਫੈਸਲਾ ਕੀ ਹੈ?
ਹੁਣ ਜਿਹੜਾ ਸਰ ਅਗਲਾ ਫੈਸਲਾ ਆਇਆ ਹੈਗਾ, ਅਸੀਂ ਪਹਿਲਾਂ ਬਾਜ਼ਾਰਾਂ ਦੀ ਛੋਟੀਆਂ ਮੀਟਿੰਗਾਂ ਕੀਤੀਆਂ ਸੀ, ਅੱਜ ਸਾਡੀ ਮਹਾ ਮੀਟਿੰਗ ਸੀਗੀ। ਇਹਦੇ ਵਿੱਚ ਛੋਟੀਆਂ ਮੀਟਿੰਗਾਂ ਦੇ ਵਿੱਚ ਵੀ ਇਹੀ ਫੈਸਲਾ ਸੀਗਾ ਵੀ ਕੁਝ ਸਟਰੋਂਗ ਕਰਨਾ ਚਾਹੀਦਾ ਹੈਗਾ। ਤਾਂ ਅੱਜ ਸਾਡਾ ਸਾਂਝਾ ਇੱਕ ਫੈਸਲਾ ਆਇਆ ਹੈਗਾ ਕਿ ਅਸੀਂ ਪੰਦਰਾਂ ਅਗਸਤ ਨੂੰ ਆਜ਼ਾਦੀ ਵਾਲੇ ਦਿਨ ਸਾਰਾ ਬਠਿੰਡਾ ਬੰਦ ਕਰਕੇ ਫਾਇਰ ਬ੍ਰਿਗੇਡ ਚੌਂਕ ਦੇ ਉੱਤੇ ਅਸੀਂ ਧਰਨਾ ਦੇਵਾਂਗੇ ਤੇ ਇਹ ਸਾਡੇ ਸੰਘਰਸ਼ ਦੀ ਸ਼ੁਰੂਆਤ ਹੋਊਗੀ ਸਿਰਫ।
ਪ੍ਰਸ਼ਾਸਨ ਨੇ ਗੁੰਡਾਗਰਦੀ ਦਾ ਲਾਇਸੈਂਸ ਦਿੱਤਾ ਹੋਇਆ ਹੈ। ਇਹ ਪਾਰਕਿੰਗ ਦੇ ਠੇਕੇਦਾਰ ਨੂੰ ਠੇਕਾ ਜਿਹੜਾ ਲੱਗਦਾ ਹੈ, ਇਹ ਗੁੰਡਾਗਰਦੀ ਦਾ ਲਾਇਸੈਂਸ ਹੈ।
ਇਹਦੇ ਵਿੱਚ ਵੱਡੀ ਗੁੰਡਾਗਰਦੀ ਹੋ ਰਹੀ ਹੈ ਔਰ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਆਪਦੀ ਮਰਜ਼ੀ ਨਾਲ ਆਪਦਾ ਪੈਸੇ ਵਧਾਉਣ ਵਾਸਤੇ ਜਿਹੜੀਆਂ ਹੱਦਾਂ ਦਿੱਤੀਆਂ, ਉਹਨਾਂ ਹੱਦਾਂ ਤੋਂ ਅੱਗੇ ਜਾ ਕੇ ਨਿਕਲ ਕੇ ਜਿਹੜਾ ਹੈਗਾ ਹੱਦਾਂ ਜਿੱਥੇ ਜਾਣਾ ਹੈ ਉਦੋਂ ਵੱਧ ਬਾਹਰ ਨਿਕਲ ਕੇ ਗੱਡੀਆਂ ਨੂੰ ਟੋਲ ਲੈ ਕੇ ਜਿੱਥੇ ਸ਼ਹਿਰ ਦੇ ਲੋਕਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ ਔਰ ਲੋਕਾਂ ਨਾਲ ਇੱਕ ਐਡਾ ਵੱਡਾ ਧੱਕਾ ਹੋ ਰਿਹਾ ਹੈ ਔਰ ਪ੍ਰਸ਼ਾਸਨ ਜਿਹੜਾ ਹੈਗਾ ਉਹ ਅੱਖਾਂ ਮੁੰਦ ਕੇ ਬੈਠਾ ਹੋਇਆ, ਜਿਹੜੀ ਬਹੁਤ ਹੀ ਜਿਹੜੀ ਇਹ ਹੈਗੀ ਹੈ ਇੱਕ ਸ਼ਰਮਨਾਕ ਗੱਲ ਹੈ। ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਵਪਾਰੀਆਂ ਦੇ ਨਾਲ ਖੜੇ ਹਾਂ। ਵਪਾਰੀ ਜੋ ਵੀ ਫੈਸਲਾ ਲੈਣਗੇ, ਅਸੀਂ ਉਹਦੇ ਤੇ ਚੱਲਾਂਗੇ। ਉਹਨਾਂ ਦੇ ਮੁਤਾਬਕ ਚੱਲਦੇ ਹੋਏ ਵਪਾਰ ਜਗ ਵਪਾਰ ਦੇ ਲੋਕਾਂ ਵਾਸਤੇ ਬੜੀ ਵੱਡੀ ਸਮੱਸਿਆ, ਉਹਨਾਂ ਦੀ ਸਮੱਸਿਆ ਨੂੰ ਹੱਲ ਕਰਾਉਣ ਲਈ ਅਸੀਂ ਪੂਰਾ ਯੋਗਦਾਨ।
ਸਿੰਗਲਾ ਸਾਹਿਬ, ਤੁਸੀਂ ਵੀ ਰਾਜਨੀਤਿਕ ਲੋਕ ਹੋ, ਲੇਕਿਨ ਸਮੱਸਿਆ ਕੀ ਹੈ ਜੀ? ਕਿਹੜੀ ਸਮੱਸਿਆ ਹੈ ਜਿਹੜੀ ਹੈ ਜਿਹਦੀ ਐ- ਐਡੀ ਵੱਡੀ ਪ੍ਰੋਬਲਮ ਆਈ ਹੋਈ ਹੈ ਲੋਕਾਂ ਨੂੰ? ਕੀ ਕਾਰਨ ਕੀ ਨੇ? ਕਿਉਂਕਿ ਬਿਜ਼ਨਸ ਤਾਂ ਹਮੇਸ਼ਾ ਜੇ ਬਿਜ਼ਨਸ ਉਸ ਬੰਦੇ ਦਾ ਵੀ ਬਿਜ਼ਨਸ ਹੈ, ਇਹਨਾਂ ਦਾ ਵੀ ਬਿਜ਼ਨਸ ਹੈ।
ਕਿਉਂਕਿ ਜਦੋਂ ਚੋਰ ਤੇ ਕੁੱਤੀ ਰਲ ਜਾਣ ਤਾਂ ਇਹੀ ਹਾਲਾਤ ਹੁੰਦੇ ਹੁੰਦੇ ਆ। ਇਹ ਚੋਰ ਤੇ ਕੁੱਤੀ ਰਲੇ ਹੋਏ ਆ। ਪ੍ਰਸ਼ਾਸਨ ਦੇ ਅਧਿਕਾਰੀ ਉਹਦੇ ਵਿੱਚ ਸ਼ਮੂਲੀਅਤ ਆ ਉਹਨਾਂ ਦੀ, ਉਹ ਨਹੀਂ ਕਹਿੰਦੇ ਵੀ ਕਿਸੇ ਤਰੀਕੇ ਨਾਲ ਇਹ ਜਿਹੜੀ ਜ਼ਬਰਦਸਤੀ ਆ ਬੰਦ ਹੋਵੇ। ਇਹੀ ਕਾਰਨ ਹੈ ਕਿ ਅੱਜ ਇਹ ਜਿਹੜਾ ਇੱਕ ਤਰ੍ਹਾਂ ਨਾਲ ਵਪਾਰੀਆਂ ਵਾਸਤੇ ਬੜੀ ਛੋਟੀ ਗੱਲ ਵਿਕਰਾਲ ਸਮੱਸਿਆ ਜਿਹੜੀ ਬਣੀ ਹੋਈ ਹੈ। ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਸਰਕਾਰ ਦੇ ਨੁਮਾਇੰਦੇ ਇੱਥੇ ਬੈਠੇ ਆ, ਉਹ ਆਪਦਾ ਫਰਜ਼ ਨਹੀਂ ਨਿਭਾ ਰਹੇ। ਜਦੋਂ ਲੋਕਾਂ ਦਾ ਧੱਕਾ ਹੋ ਰਿਹਾ, ਉਹ ਜਾ ਕੇ ਲਿਖ ਕੇ ਦੇਣ ਕਿ ਠੇਕਾ ਬੰਦ ਹੋਣਾ ਚਾਹੀਦਾ। ਮੇਰੇ ਟਾਈਮ ਦੇ ਉੱਤੇ ਸਬਜ਼ੀ ਮੰਡੀ ਦੇ ਵਿੱਚ ਠੇਕਾ ਹੋਇਆ ਕਰਦਾ ਸੀਗਾ, ਤਾਂ ਜਦੋਂ ਮੈਂ ਇੱਕ ਦਿਨ ਇੱਕ ਬੰਦੇ ਦੇ ਨਾਲ ਉਹਨਾਂ ਨੇ ਜ਼ਬਰਦਸਤੀ ਕੀਤੀ, ਲੱਫੜ ਮਾਰਿਆ, ਉਦੋਂ ਹੀ ਠੇਕਾ ਟਰਮੀਨੇਟ ਕਰਾ ਕੇ ਜਿਹੜਾ ਹੈਗਾ ਉਹ ਬੰਦ ਕੀਤਾ ਸੀਗਾ। ਇਹ ਤਾਂ ਇੱਛਾ ਸ਼ਕਤੀ ਚਾਹੀਦੀ ਹੈ, ਕੰਮ ਕਰਨ ਦੀ ਸ਼ਕਤੀ ਚਾਹੀਦੀ ਹੈ, ਹੁਣ ਨੂੰ ਸਭ ਕੁਝ ਹੋ ਸਕਦਾ।
ਆਮ ਆਦਮੀ ਪਾਰਟੀ ਦਾ ਬਾਈਕਾਟ ਕਰਨਾ ਚਾਹੀਦਾ ਜੀ।
ਪਰ ਠੇਕੇ ਤਾਂ ਪਹਿਲਾਂ ਵੀ ਸੀਗੇ ਜੀ, ਪਹਿਲਾਂ ਕਾਰਪੋਰੇਸ਼ਨ ਨੇ ਵੀ ਪਹਿਲਾਂ ਪ੍ਰਾਈਵੇਟ ਲੋਕਾਂ ਨੂੰ ਠੇਕੇ ਦਿੱਤੇ ਹੋਏ ਸੀਗੇ ਜਿਹੜੇ ਪਾਰਕਿੰਗਾਂ ਨੂੰ।
ਨਹੀਂ, ਉਹ ਪਾਰਕਿੰਗ ਦਾ ਠੇਕਾ ਉਹਦੇ ਵਿੱਚ ਕੋਈ ਸਮੱਸਿਆ ਨਹੀਂ ਸੀ। ਉਹ ਦਸ ਦਸ ਵੀਹ ਵੀਹ ਰੁਪਏ ਤਾਂ ਕਿਸੇ ਨੂੰ ਕੋਈ ਟੋਲਰੇਟ ਵੀ ਨਹੀਂ ਹੁੰਦੇ। ਇਹ ਲਿਜਾ ਕੇ ਗੱਡੀ ਚੱਕ ਕੇ ਟੋਬਰ ਨਾਲ ਲੈ ਕੇ ਆਉਣਾ ਇੱਕ ਬਹੁਤ ਵੱਡੀ ਬੇਇੱਜ਼ਤੀ ਹੈ। ਫਿਰ ਉਹ ਤੋਂ ਸੱਤ ਅੱਠ ਸੌ ਰੁਪਏ ਲੈਣਾ ਇੱਕ ਉਹ ਮੈਂ ਕਹਿ ਸਕਦਾ ਕਿ ਇੱਕ ਗੁੰਡਾ ਪਰਚੀ ਹੈ।